ਰਾਜਦੀਪ।
ਹਾਂਜੀ ਰਾਜਦੀਪ ਰਾਜਦੀਪ ਜੀ, ਕੀ ਸਾਰਾ ਮਾਮਲਾ ਹੈ ਜੀ, ਕੀ ਸਾਰੀ ਗੱਲ ਹੈ?
ਸਰ, ਦਸ ਤਰੀਕ ਦਸਵੇਂ ਮਹੀਨੇ ਦੋ ਹਜ਼ਾਰ ਚੌਵੀ ਮੈਨੂੰ ਛੱਬੀ ਤਰੀਕ ਨੂੰ ਕਾਲ ਆਈ ਸੀ ਫਰੋਤੀ ਦੀ। ਫਰੋਤੀ ਦੀ ਕਾਲ ਮੇਰੇ ਤੋਂ ਸਾਰੀਆਂ ਵੋਇਸ ਰਿਕਾਰਡਿੰਗਾਂ ਸਾਰਾ ਕੁਝ ਮੇਰੇ ਤੋਂ ਪ੍ਰੂਫ ਹੈਗਾ ਵਾ। ਮੇਰੇ ਤੋਂ ਪੰਜਾਹ ਲੱਖ ਫਰੋਤੀ ਦੀ ਮੰਗ ਕੀਤੀ ਗਈ ਕੋਈ ਪ੍ਰਭ ਦਾਸੂਵਾਲ ਦਾ ਨਾਂ ਲੈ ਕੇ।
ਹਾਂਜੀ।
ਅਤੇ ਉਹ ਤੋਂ ਬਾਅਦ ਸਰ ਪੁਲਿਸ ਨੇ ਉਲਟਾ ਮੇਰੇ 'ਤੇ ਹੀ ਪਰਚਾ ਕਰਤਾ।
ਉਹ ਕਿਹੜੇ ਬੰਦੇ ਨੇ ਜਿਹੜੇ ਤੁਹਾਨੂੰ ਫੋਨ ਕਰਦੇ ਰਹੇ ਆ?
ਮੇਰੇ ਸਗੇ ਮਾਮੇ ਨੇ ਮੇਰੇ 'ਤੇ ਪਰਚਾ ਕਰਵਾਇਆ ਜੀ।
ਕਸ਼ਮੀਰ
ਹਾਂ।
ਕਸ਼ਮੀਰ ਸਿੰਘ, ਸਰਬਜੀਤ ਸਿੰਘ, ਲਵਪ੍ਰੀਤ ਸਿੰਘ।
ਉਹ ਰਿਕਾਰਡਿੰਗਾਂ ਸੁਣਾਓ ਜਿ- ਜਿੱਥੇ ਤੁਹਾਨੂੰ ਫਰੋਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ।
Okay sir.
ਹਾਂ ਰਾਜੇ, ਕਿੱਦਾਂ? ਬੰਦੇ ਦਾ ਪੁੱਤ ਬਣ ਜਾ, ਮੈਂ ਤੈਨੂੰ ਦੱਸੀ ਜਾਂਦਾ ਹੀ ਗੱਲ। ਤੇ ਫੋਨ ਚੁੱਕ ਤੇ ਗੱਲ ਕਰ ਲਾ। ਤੇਰਾ ਸੁਨਾਹ ਲੱਗਾ ਸੀ ਤੇ ਤੇਰੇ ਨਾਲ ਗੱਲ ਨੀ ਕੋਈ ਵੀ ਉਦਾਂ ਦੀ ਕੀਤੀ। ਤੇ ਬੰਦੇ ਦਾ ਪੁੱਤ ਬਣ ਜਾ ਤੇ ਬੰਦੇ ਦੇ ਪੁੱਤਾਂ ਉਹਨਾਂ ਨਾਲ ਬਹਿ ਕੇ ਨਿਬੇੜ ਕੇ ਗੱਲ ਕਰ ਲਾ। ਤੈਨੂੰ ਪਤਾ ਤੇਰਾ ਵੀ ਮੈਨੂੰ ਸਾਰਾ ਹੀ ਪਤਾ, ਮੈਨੂੰ ਤੇਰੇ ਸਹੁਰਿਆਂ ਦਾ ਵੀ ਸਾਰਾ ਹੀ। ਤੇ ਟਾਈਮ ਨੀ ਮੈਨੂੰ ਲੱਗਣਾ ਕਿਸੇ ਵੀ ਨੁਕਸਾਨ ਕਰਨ ਦੇ ਵਿੱਚ, ਦਸ ਮਿੰਟ ਨੀ ਲੱਗਣੇ ਮੈਨੂੰ। ਤੇ ਜਿਹੜੀ ਤੈਨੂੰ ਅੱਠ ਦਸ ਕਿੱਲੇ ਉਧਰੋਂ ਆਉਂਦੀ ਆ ਨਾ, ਤੇ ਇਹ ਨਾ ਵੀ ਵਿੱਚੇ ਰਹਿ ਜੇ ਤੇਰੀ ਭਲਾ। ਤੇਰਾ ਵਿਆਹ ਹੀ ਵਿੱਚੇ ਰਹਿ ਜੇ ਸਾਰਾ ਕੋਈ ਵਿੱਚ ਨਾ ਕਿਤੇ ਛਡਾ ਲਈ ਆਪਦਾ। ਤੇ ਬੰਦੇ ਦੇ ਪੁੱਤਾਂ ਉਹਦੇ ਬੰਦੇ ਦਾ ਪੁੱਤ ਬਣ ਕੇ ਤੇ ਉਹਨਾਂ ਨਾਲ ਗੱਲ ਕਰਕੇ ਨਿਬੇੜ ਲਾ ਆਪਦੀ। ਤੇ ਅੱਜ ਤੋਂ ਲਾਸਟ ਦਾ ਟਾਈਮ ਹੀ ਤੇਰਾ, ਸ਼ਾਮਾਂ ਤੱਕ ਮੈਨੂੰ ਫੋਨ ਆ ਜੇ ਵੀ ਹਾਂ ਤੂੰ ਕੀ ਕਰਨਾ, ਕਿੱਦਾਂ ਚਾਹੁੰਦਾ।
ਅਗਲੀ ਸੁਣਿਓ।
ਹਾਂ ਰਾਜੇ, ਕਿੱਦਾਂ? ਠੀਕ ਠਾਕ ਆ? ਤੇ ਕੀ ਚਾਹੁੰਦਾ ਹੁਣ ਤੂੰ ਵੀ ਤੇਰਾ ਨੁਕਸਾਨ ਕਰੀਏ ਕਰੀਏ? ਤੇਰਾ ਨੁਕਸਾਨ ਹੋਣਾ ਹੋਣਾ ਵਾ ਤੇ ਜਿੱਧਰ ਤੂੰ ਮੰਗਿਆ ਵਾ ਤੇ ਤੇਰੇ ਪੈਸੇ ਤੇਰੇ ਸਹੁਰਿਆਂ ਤੋਂ ਵੀ ਬੜੇ ਈ। ਅੱਠ ਦਸ ਕਿੱਲੇ ਤੈਨੂੰ ਉਧਰੋਂ ਪੈਲੀ ਆਉਂਦੀ ਓ। ਤੇਰਾ ਹੋਣਾ ਤੇ ਮੈਂ ਬਾਅਦ 'ਚ ਉਹਨਾਂ ਤੋਂ ਵੀ ਲੈਣੇ ਈ। ਤੇ ਬੰਦੇ ਦਾ ਪੁੱਤ ਬਣ ਜਾ, ਮੈਂ ਤੈਨੂੰ ਗੱਲ ਦੱਸੀ ਜਾਂਦਾ ਈ। ਤੇ ਫੋਨ ਚੁੱਕ ਲਾ। ਬਾਕੀ ਹੁਣ ਤੂੰ ਵੇਖ ਲੈ ਵੀ ਕਿੱਦਾਂ ਕਰਨੀ ਆ। ਤੁਹਾਡੇ ਇੱਕ ਦਾ ਨੀ ਨੁਕਸਾਨ ਹੋਣਾ, ਤੇਰਾ ਦੋਵਾਂ ਘਰਾਂ ਦਾ ਹੋਣਾ ਈ। ਜਿਹੜੀ ਅੱਠ ਦਸ ਕਿੱਲੇ ਤੈਨੂੰ ਉਧਰੋਂ ਆਉਣੀ ਨਾ, ਤੇ ਤੂੰ ਇਹ ਵੀ ਵੇਖਣੇ ਮੂੰਹ ਚੁੱਕ ਕੇ ਬਾਅਦ ਚ। ਤੇ ਲੈਣੇ ਮੈਂ ਹੈਗੇ ਤੇਰੇ ਤੋਂ, ਜਿੱਥੇ ਮਰਜ਼ੀ ਭੱਜ ਲਾ।
ਇਹ ਕਿਹੜੇ ਬੰਦੇ ਨੇ ਜਿਹੜੇ ਤੁਹਾਨੂੰ ਫੋਨ ਕਰਾ ਰਹੇ ਨੇ ਬਾਰ-ਬਾਰ?
ਇਹ ਮਾਮਾ ਜੀ ਆ ਮੇਰੇ ਸਗੇ, ਉਹਨਾਂ ਨੇ ਮੇਰੇ 'ਤੇ ਪਰਚਾ ਕਰਵਾਇਆ। ਮੇਰੀ ਉਸ ਟਾਈਮ ਦੀ ਲੋਕੇਸ਼ਨ ਕਢਾਈ ਜਾਵੇ, ਮੈਂ ਤਰਨ ਤਾਰਨ ਆ ਉਸ ਟਾਈਮ, ਜਿਸ ਟਾਈਮ ਦਾ ਉਹਨਾਂ ਨੇ ਕਿਹਾ ਕਿ ਸਾਡੇ ਘਰੇ ਗੱਡੀ ਗਈ ਆ। ਮੇਰਾ ਗੱਡੀ ਜਾਅਲੀ ਨੰਬਰ ਲਾ ਕੇ ਕਰ ਲਿਆ ਹੋਵੇ ਜਾਂ ਮੇਰਾ ਕੋਈ ਪ੍ਰੂਫ ਹੋਵੇ, ਜਿੱਦਾਂ ਵੀ ਸਰ ਕਹੋਗੇ ਉੱਦਾਂ ਹੋਊਗਾ।
ਹੁਣ ਤੁਹਾਡੀ ਜ਼ਮਾਨਤ ਹੋ ਗਈ, ਕਿੰਨੇ ਦਿਨ ਜੇਲ੍ਹ ਲਾ ਕੇ ਆਏ ਜੀ?
ਮੈਂ ਸਤਾਰਾਂ ਦਿਨ ਸਰ, ਸਤਾਰਾਂ ਦਿਨਾਂ 'ਚ ਦੋ ਪਰਚੇ ਦਿੱਤੇ ਸੀ, ਇੱਕ ਨੇ ਕਿਹਾ ਥਾਣੇ ਭੱਜ ਗਿਆ।
ਤੇ ਹੁਣ ਇਹ ਕੀ ਕਹਿ ਰਹੇ ਨੇ?
ਹੁਣ ਮੇਰੇ ਤੋਂ ਗਿਆਰਾਂ ਲੱਖ ਰੁਪਈਆ ਰਾਜੀਨਾਮੇ ਦਾ ਮੰਗਦੇ ਪਏ ਨੇ ਕਿ ਰਾਜੀਨਾਮਾ ਕਰ ਲੈਂਦੇ ਹਾਂ, ਚਲਾਨ ਨਹੀਂ ਦਿੰਦੇ, ਰਾਜੀਨਾਮਾ ਕਰ ਲੈਂਦੇ ਹਾਂ। ਅਤੇ ਉਹਦੇ ਕਰਕੇ ਗਿਆਰਾਂ ਲੱਖ ਰੁਪਈਆ ਮੇਰੇ ਤੋਂ ਮੰਗਦਾ ਪਿਆ ਮੇਰਾ ਸਕਾ ਮਾਮਾ।
ਤੇ ਤੁਸੀਂ ਗਿਆਰਾਂ ਲੱਖ ਦੇਣ ਨੂੰ ਤਿਆਰ ਜੀ?
ਨਹੀਂ ਨਹੀਂ, ਜੋ ਵੀ ਹੱਕ ਸੱਚ ਹੈ ਮੈਂ ਕਹਿੰਦਾ ਸਾਹਮਣੇ ਆਵੇ।
ਸਾਡੇ ਕੋਲ ਜ਼ਿਆਦਾ
ਸਾਹਿਬ ਗਿਆਰਾਂ ਲੱਖ ਵਿਚਾਰੇ ਦੇਣ ਜੋਗੇ ਹੋਣ।
ਹੁਣ ਹੁਣ ਤੁਸੀਂ ਕੀ ਮੰਗ ਕੀ ਕਰਦੇ ਜੀ?
ਇਨਸਾਫ ਦੀ ਮੰਗ ਕਰਦਾ ਜੀ ਮੈਂ।
ਇਨਸਾਫ ਹੋਣਾ ਚਾਹੀਦਾ।
ਉਹ ਜਿਹੜੀ ਕੁੜੀ ਆ, ਉਹ ਕੁੜੀ ਕਿਹੜੀ ਸੀਗੀ?
ਮੈਨੂੰ ਉਹ ਵੀ ਨਹੀਂ ਪਤਾ ਸਰ, ਮੈਨੂੰ ਕੋਈ ਪਤਾ ਹੀ ਨਹੀਂ ਉਹ ਕੌਣ ਹੈ ਕੌਣ ਨਹੀਂ। ਉਸ ਟਾਈਮ ਦੀ ਮੈਂ ਤੁਹਾਨੂੰ ਕਹਿੰਦਾ ਕਿ ਮੇਰੀ ਲੋਕੇਸ਼ਨ ਕਢਾਈ ਜਾਵੇ, ਉਸ ਟਾਈਮ ਮੈਂ ਤਰਨ ਤਾਰਨ ਹਾਂ। ਜਿਸ ਟਾਈਮ ਕਿਹਾ ਕਿ ਇਹਨਾਂ ਨੇ ਗੱਡੀ ਉੱਧਰ ਗਈ ਆ ਜਾਂ ਮੇਰੀ ਵੀਡੀਓ ਹੋਈ ਹੋਵੇ।
ਹੁਣ ਜਦੋਂ ਤੁਹਾਡਾ ਕੇਸ ਚੱਲਿਆ ਜੱਜ ਸਾਹਿਬ ਨੇ ਕੀ ਕਿਹਾ?
ਜੱਜ ਸਾਹਿਬ ਨੇ ਕਿਹਾ, ਯਾਨੀ ਕਿ ਬਿਆਨਾਂ 'ਤੇ ਗੱਲ ਹੋਈ ਸੀ, ਪ੍ਰੂਫ ਮੰਗਿਆ ਉਹਨਾਂ ਨੇ, ਪ੍ਰੂਫ ਉਹਨਾਂ ਕੋਲ ਕੋਈ ਹੈਗਾ ਨਹੀਂ ਸੀ ਅਤੇ ਇਸ ਕਰਕੇ ਮੈਨੂੰ ਸਤਾਰਾਂ ਦਿਨਾਂ 'ਚ ਜ਼ਮਾਨਤ ਮਿਲ ਗਈ।
ਹੁਣ ਕੀ ਮੰਗ ਕਰਦੇ ਜੀ?
ਇਨਸਾਫ ਦੀ ਮੰਗ ਕਰਦਾ ਜੀ।
ਠੀਕ।
ਸਰ, ਜੱਦੀ ਪੁਰਸ਼ੀ ਵੀ ਜਾਇਦਾਦ ਆ ਦਾਦਿਆਂ ਦੀ। ਆਹ ਜਿਹੜੀਆਂ ਕੋਠੀਆਂ ਦੋਵੇਂ ਭਰਾਵਾਂ ਦੀਆਂ ਸਾਡੀਆਂ, ਇੱਕ ਇੱਕ ਕੋਠੀ ਆ, ਗੱਡੀ ਸਾਡੇ ਕੋਲ ਆ ਅਤੇ ਜਿਹੜੀ ਸਹੁਰਿਆਂ ਦੀ ਗੱਲ ਕਰਦੇ ਉਹਨਾਂ ਮੈਨੂੰ ਥੋੜ੍ਹਾ ਦੇ ਦੇਣੇ ਆ, ਉਹਨਾਂ ਦੇ ਆਪਦੀ ਆ। ਕਹਿੰਦੇ ਤੇਰੇ ਤੋਂ ਪੈਸੇ ਕਢਾ ਲਾਂਗੇ, ਤੇਰੇ ਤੋਂ ਪੈਸਾ ਬੜਾ ਵਾ ਅਕਾਊਂਟ 'ਚ। ਅਤੇ ਬਾਕੀ ਸਰ ਮੈਂ ਜਿਹੜਾ ਕੋਠੀ 'ਤੇ ਲਾਇਆ, ਮੈਂ ਪੈਸਾ ਦੇ ਹਿਸਾਬ ਦੇਣ ਨੂੰ ਤਿਆਰ ਹਾਂ ਕਿ ਕਿੱਥੋਂ ਮੇਰੇ ਤੋਂ ਪੈਸੇ ਲਾਏ, ਮੈਂ ਕਿੱਥੋਂ ਸਾਰੇ ਕੀਤੇ, ਮੈਂ ਇਕੱਲਾ ਇਕੱਲਾ ਹਿਸਾਬ ਦਊਂਗਾ। ਇਹ ਕਹਿੰਦੇ ਜੇ ਫਰੌਤੀ ਦਾ ਕਿ ਮੇਰੇ ਦੱਸਣ ਕਿ ਮੈਂ ਲਈ ਅੱਜ ਤੱਕ ਕਿੱਥੋਂ ਫਰੌਤੀ।
ਹੂੰ।
ਮੈਂ ਇਸ ਪਿੰਡ ਵਿੱਚ ਡਾਕਟਰ ਹਾਂ ਜੀ, ਆਰ ਐਮ ਪੀ।
ਹਾਂਜੀ।
ਮੇਰੇ ਹੱਥਾਂ 'ਚ ਬੱਚਾ ਪਲਿਆ ਜੀ, ਬਹੁਤ ਨਾਈਸ ਬੱਚੇ ਨੇ, ਪਰਿਵਾਰ ਚੰਗਾ ਹੈ ਜੀ। ਮੇਰੇ ਹੱਥਾਂ 'ਚ ਇਹ ਬੱਚੇ ਜਵਾਨ ਹੋਏ ਜੀ। ਅੱਜ ਤੱਕ ਇਹ ਗਰੀਬਾਂ ਦੀ ਮਦਦ ਕੀਤੀ ਨੇ, ਅੱਜ ਤੱਕ ਕਿਸੇ ਦਾ ਨੁਕਸਾਨ ਨਹੀਂ ਕੀਤਾ ਜੀ। ਇਹ ਪਰਿਵਾਰ ਚੰਗਾ ਹੈ ਜੀ ਅਤੇ ਬਹੁਤ ਵਧੀਆ ਇਨਸਾਫ, ਸਾਫ ਸੁਥਰਾ ਇਹ ਆਪਣਾ ਕੰਮ ਕਰਨਾ ਜੀ।
ਤੰਗ ਨਹੀਂ ਕੀਤਾ ਕਿਸੇ ਨੂੰ ਵੀ। ਹਾਂ ਜੀ।
ਦੋਵੇਂ ਬੰਦੇ ਮਿਹਨਤੀ ਨੇ ਮੁੰਡੇ।
ਹੁਣ ਤੁਹਾਨੂੰ ਕੀ ਲੱਗਦਾ ਹੈ ਮਾਮੇ ਇਹਨਾਂ ਦੇ ਨੇ?
ਇਹਨਾਂ ਨੇ ਜੋ ਵੀ ਹੋਇਆ ਇਹਨਾਂ ਨਾਲ ਗਲਤ ਹੋਇਆ ਜੀ, ਇਹਨਾਂ ਨੂੰ ਇਨਸਾਫ ਚਾਹੀਦਾ ਜੀ।
ਗਲਤ ਹੋਇਆ ਜੀ, ਗਲਤ ਹੋਇਆ।
ਕਸ਼ਮੀਰ ਸਿੰਘ ਜੀ।
ਹਾਂਜੀ।
ਹਾਂਜੀ।
ਅ ਕੀ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੇ ਮਾਮੇ ਨੇ ਜਿਹੜੀ ਇਹਨਾਂ ਦੇ ਕੰਪਲੇਂਟ ਦਿੱਤੀ ਹੈ, ਕੀ ਤੁਹਾਨੂੰ ਲੱਗਦਾ?
ਗਲਤ ਆ ਜੀ ਇਹ। ਆਪਾਂ ਉਹਦੇ ਦੀ ਗੱਲ ਕਰੀ ਕਹਿ ਦਾਂਗੇ, ਭਾਵੇਂ ਅਗਲੀ ਜੱਜ ਕੋਲ ਨਾ ਬੈਠਾ ਹੋਵੇ ਗੜੀ ਭਾਵੇਂ।
ਹੁਣ ਇਹਨਾਂ ਤੇ ਜਿਹੜਾ ਇਲਜ਼ਾਮ ਲਗਾ ਰਹੇ ਜੇ, ਕੀ ਸਮਝਦੇ ਜੀ?
ਇਹ ਗਲਤ ਆ ਮਤਲਬ ਆਪਾਂ ਨੇ ਵੇਖਣੀ ਚੋਰੀ ਕਦੇ ਅਜੇ ਤੱਕ ਇਹਨਾਂ ਨੂੰ ਕਿਸੇ ਨੇ ਵੀ। ਕੋਈ ਪਿੰਡ ਦੇ ਵਿੱਚੋਂ ਕਹਦੇ ਵੀ ਇਹਨੇ ਚੋਰੀ ਕੀਤੀ ਮੁੰਡੇ ਨੇ। ਪੰਜਾਹ ਸੱਠ ਸਾਲ ਹੋ ਗਏ ਸਾਨੂੰ ਇਹਨਾਂ ਵਰਤਦਿਆਂ ਨੂੰ, ਅੱਜ ਤੱਕ ਮੈਂ ਨਹੀਂ ਵੇਖਿਆ ਕੋਈ ਇਹਨਾਂ ਵੀ ਚੋਰੀ ਕਰ ਲਊਗਾ ਮੁੰਡਾ ਇਹ।
ਠੀਕ।